ਤੁਹਾਨੂੰ ਸਭ ਤੋਂ ਜ਼ਿਆਦਾ ਗੁੱਸਾ ਕਦੋਂ ਆਉਂਦਾ ਹੈ? ਤੁਹਾਨੂੰ ਸਭ ਤੋਂ ਜ਼ਿਆਦਾ ਬੇਬਸੀ ਕਦੋਂ ਮਹਿਸੂਸ ਹੁੰਦੀ ਹੈ? ਮੈਨੂੰ ਲੱਗਦਾ ਹੈ ਕਿ ਸਭ ਤੋਂ ਜ਼ਿਆਦਾ ਗੁੱਸਾ ਜਾਂ ਬੇਬਸੀ ਸਾਨੂੰ ਉਦੋਂ ਮਹਿਸੂਸ ਹੁੰਦੀ ਹੈ ਨਾ, ਜਦੋਂ ਚੀਜ਼ਾਂ ਸਾਡੇ ਹੱਥ ਤੋਂ ਬਾਹਰ ਹੋ ਜਾਂਦੀਆਂ ਨੇ, ਸਾਡੇ ਹੱਥ ਵਿੱਚ ਕੁਝ ਰਹਿੰਦਾ ਨਹੀਂ। ਅਸੀਂ ਨਾ YouTube ਤੇ ਬਹੁਤ ਜ਼ਿਆਦਾ ਕਈ ਵਾਰ ਸੈਸ਼ਨ ਲੈਂਦੇ ਆ, ਕਦੀ ਬੱਚਿਆਂ ਨੂੰ ਗਾਈਡ ਕਰਦੇ ਆ, ਈਵਨ ਆਫਲਾਈਨ ਵੀ ਆਪਾਂ ਜਾਂਦੇ ਆ। ਬਹੁਤ ਅੱਜ ਦੇ ਟਾਈਮ ਇੱਕ ਸਵਾਲ ਜਿਹੜਾ ਸਾਨੂੰ ਬਾਰ-ਬਾਰ ਪੁੱਛਿਆ ਜਾ ਰਿਹਾ ਹੈ, ਚਾਹੇ YouTube ਦੇ ਸਾਡੇ ਕਮੈਂਟਸ ਚੈੱਕ ਕਰ ਲਓ, ਚਾਹੇ ਤੁਸੀਂ ਮੇਰੇ ਪਰਸਨਲ ਮੈਸੇजेस ਚੈੱਕ ਕਰ ਲਓ, ਕਿ ਸਰ P P S C ਦੀ ਤਿਆਰੀ ਕਰਨ ਦਾ ਕੀ ਫਾਇਦਾ ਜਦੋਂ ਸੀਟਾਂ ਤੇ ਸਿਫਾਰਸ਼ੀ ਬੰਦਿਆਂ ਨੇ ਭਰਨੀਆਂ? P P S C Punjab P C S ਦੀ ਤਿਆਰੀ ਕਰਨ ਦਾ ਕੀ ਫਾਇਦਾ ਜਦੋਂ ਸੀਟਾਂ ਤੇ ਸ਼ਾਇਦ ਪੈਸੇ ਵਾਲਿਆਂ ਦੀ ਹੁੰਦੀ ਹੈ, ਪੈਸੇ ਵਾਲਿਆਂ ਨੂੰ ਸੀਟਾਂ ਮਿਲਦੀਆਂ, ਜਿਹਦੀ ਸ਼ਾਇਦ ਕੋਈ ਮੰਤਰੀ ਨਾਲ ਜਾਣ ਪਛਾਣ ਹੈ ਜਾਂ ਸ਼ਾਇਦ ਜਿਹੜਾ ਕੋਈ ਅਧਿਕਾਰੀ ਜਿਹਦੇ ਨਾਲ ਹੈ ਉਹਦੀ ਸੀਟ ਹੁੰਦੀ ਹੈ ਪੱਕੀ ਜੀ, ਸਾਡੀ ਮਿਹਨਤ ਵਾਲਿਆਂ ਦੀ ਕਿੱਥੇ ਸੀਟ ਹੁੰਦੀ ਹੈ? ਜਦੋਂ ਇੱਕ ਬੰਦੇ ਨੇ ਮੈਨੂੰ ਸਵਾਲ ਪੁੱਛਿਆ, ਮੈਂ ਕਿਹਾ ਚਲੋ ਇੱਕ ਅਫਵਾਹ ਤੇ ਉੜੀ ਜਾਂਦੀ ਹੈ, ਦੋ, ਤਿੰਨ, ਚਾਰ। ਤੁਸੀਂ ਆਪਣੀ ਇਸੀ ਚੈਨਲ ਦੀ ਪ੍ਰੋਪਰ ਨਾ ਵੀਡੀਓਜ਼ ਤੁਸੀਂ ਇੱਕ ਵਾਰ ਖੋਲ ਕੇ ਦੇਖੋ, ਕਾਫੀ ਬੱਚਿਆਂ ਨੇ ਨੀਚੇ ਕਮੈਂਟਸ ਕੀਤੇ ਹੋਏ ਸੀ। ਮੈਨੂੰ ਦਿਲੋਂ ਬਹੁਤ ਮਹਿਸੂਸ ਹੋਇਆ। ਮੈਂ ਦੋ ਹਜ਼ਾਰ ਅਠਾਰਾਂ ਚ P C S ਦਾ ਅਟੈਂਪਟ ਦਿੱਤਾ ਸੀ, ਇੱਕੀ ਵਿੱਚ ਵੀ ਦਿੱਤਾ ਸੀ। ਮੈਂ ਕਿਹਾ ਕਿਉਂ ਨਾ ਮੈਂ ਵੀ ਆਪਣਾ ਐਕਸਪੀਰੀਅੰਸ ਤੁਹਾਡੇ ਨਾਲ ਥੋੜਾ ਜਿਹਾ ਸ਼ੇਅਰ ਕਰਾਂ। ਪਰ ਉਸ ਤੋਂ ਪਹਿਲਾਂ ਇੱਕ ਨਜ਼ਰ ਉਸ ਤੇ ਪਾਓ ਜਿਹੜਾ ਅੱਜ ਕੱਲ ਦਾ ਰੁਝਾਨ ਚੱਲ ਰਿਹਾ। ਆਓ ਤੁਹਾਡੇ ਸਾਹਮਣੇ ਲੈ ਕੇ ਆ ਰਿਹਾ। ਦੇਖੋ, ਮੈਨੂੰ ਪਰਸਨਲ WhatsApp ਤੇ ਮੇਰੇ ਹੀ ਇੱਕ ਸਟੂਡੈਂਟ ਹੈ, ਉਹਨਾਂ ਦਾ ਮੈਸੇਜ ਆਇਆ ਕਿ ਸਰ, ਮੇਰੇ ਪੇਰੈਂਟਸ ਕਹਿ ਰਹੇ ਨੇ that P C S exam can be cleared only by giving bribe, ਯਾਨੀ ਰਿਸ਼ਵਤਾਂ ਦੇ ਕੇ P C S ਦਾ ਐਗਜ਼ਾਮ ਕਲੀਅਰ ਹੁੰਦਾ ਹੈ, ਤੇ ਮੇਰੇ ਪੇਰੈਂਟਸ ਮੈਨੂੰ ਇਹ ਕਹਿ ਰਹੇ ਨੇ। ਉਸ ਤੋਂ ਬਾਅਦ ਇੱਕ YouTube ਦਾ ਸੈਸ਼ਨ ਮੈਂ ਲਿਆ ਸੀ ਜੀ, ਉਹਦਾ ਕਮੈਂਟ ਥੱਲੇ ਕਿਸੇ ਨੇ ਕੀਤਾ ਸੀ, ਦੇਖੋ ਕੀ ਬੋਲਿਆ ਸੀ, ਸਿਫਾਰਸ਼ੀ। ਜਿੱਦਾਂ ਲੇਬਰ ਇੰਸਪੈਕਟਰ ਕਹਿੰਦਾ ਸਾਰੇ ਸਿਫਾਰਸ਼ੀ ਲੱਗਦੇ ਆ, ਉਦਾਂ ਕਹਿੰਦਾ P C S ਵੀ ਸਾਰੇ ਸਿਫਾਰਸ਼ੀ ਲੱਗਣੇ ਆ। ਉਸ ਤੋਂ ਬਾਅਦ ਦੇਖੋ ਇੱਕ ਹੋਰ ਕਮੈਂਟ, ਸੇਮ ਚੀਜ਼, ਉਹਨਾਂ ਨੇ ਕੀ ਕਿਹਾ, ਸਿਫਾਰਿਸ਼ ਵਾਲੇ ਹੀ ਹੋਣਗੇ ਸਾਰੀ ਦੀ ਸਾਰੀ ਸਿਲੈਕਸ਼ਨਸ, ਕਿਉਂਕਿ ਪੋਸਟ ਕਹਿੰਦੇ ਵੱਡੀ ਹੈ ਜੀ। ਕੀ ਤੁਹਾਨੂੰ ਲੱਗਦਾ ਹੈ ਕਿ ਤੁਸੀਂ ਵੀ ਇਹ ਵਿਚਾਰ ਸਾਂਝਾ ਕਰਦੇ ਹੋ, ਜਾਂ ਤੁਹਾਨੂੰ ਵੀ ਅੱਜ ਤੱਕ ਜਦੋਂ ਤੁਸੀਂ ਆਪਣੇ ਆਂਢ ਗੁਆਂਢ 'ਚ, ਆਪਣੀ ਰਿਸ਼ਤੇਦਾਰੀ 'ਚ ਕਦੀ ਕਿਸੇ ਨੂੰ ਦੱਸਿਆ ਕਿ ਮੈਂ ਤੇ ਪੰਜਾਬ P C S ਦੇ ਪੇਪਰ ਦੀ ਤਿਆਰੀ ਕਰ ਰਿਹਾ, ਕਦੀ ਤੁਹਾਨੂੰ ਵੀ ਕਿਸੇ ਨੇ ਕਿਹਾ ਹੈ ਕਿ ਯਾਰ ਕਿੰਨੇ ਪੈਸੇ ਤੇਰੇ ਕੋਲ, ਇੱਥੇ ਤਾਂ ਪੈਸੇ ਹੀ ਚੱਲਦੇ ਆ? ਕਦੀ ਤੁਹਾਨੂੰ ਵੀ ਕਿਸੇ ਨੇ ਕਹੀ ਹੈ ਇਹ ਚੀਜ਼? ਤੇ ਵੀਡੀਓ ਨਾ ਪੂਰੀ ਅੰਤ ਤੱਕ ਦੇਖਿਓ। ਅੱਜ ਆਪਾਂ ਪੂਰਾ ਨਿਚੋੜ ਕੱਢਾਂਗੇ ਇਸ ਚੀਜ਼ ਦਾ ਕਿ ਕੀ P C S ਵਿੱਚ ਚੀਟਿੰਗ ਕੀਤੀ ਜਾ ਸਕਦੀ ਹੈ। ਜਦੋਂ ਮੈਂ ਪੰਜਾਬ P C S ਦੀ ਚੀਟਿੰਗ ਦੀ ਗੂਗਲ ਤੇ ਨਿਊਜ਼ ਪਾਈ, ਜਾਂ ਜਦੋਂ ਮੈਨੂੰ ਵੀ ਦੋ ਹਜ਼ਾਰ ਅਠਾਰਾਂ 'ਚ ਮੈਂ ਪਹਿਲੀ ਵਾਰ ਪੇਪਰ ਦੇ ਰਿਹਾ ਸੀ, ਜਦੋਂ ਮੈਂ ਮੇਨਸ ਲਿਖਿਆ ਨਾ, ਮੈਨੂੰ ਵੀ ਇੱਕ ਮੇਰੇ ਜਾਣਕਾਰ ਨੇ ਨਾ ਇੱਕ ਨਿਊਜ਼ ਦਾ ਜ਼ਿਕਰ ਕੀਤਾ ਸੀ। ਆਓ ਦੇਖੀਏ।
ਰਵੀ ਸਿੱਧੂ ਕੇਸ ਕਿਹਾ ਜਾਂਦਾ ਇਹਨੂੰ। ਪੀਪੀਐਸਸੀ ਦੇ ਫਾਰਮਰ ਚੇਅਰਪਰਸਨ ਸੀਗੇ, ਇਹਨਾਂ ਦੇ ਉੱਤੇ ਬਹੁਤ ਸੰਗੀਨ ਇਲਜ਼ਾਮ ਸੀਗੇ ਤੇ ਇਹਨਾਂ ਨੂੰ ਰੰਗੇ ਹੱਥ ਫੜਿਆ ਵੀ ਸੀ ਵਿਜੀਲੈਂਸ ਡਿਪਾਰਟਮੈਂਟ ਨੇ। ਕੈਸ਼ ਟੂ ਜੌਬ ਸਕੈਮ, ਕਿ ਜੀ ਪੱਚੀ ਲੱਖ ਦੋ, ਤੀਹ ਲੱਖ ਦੋ, ਇੰਨੇ ਲੱਖ ਦੋ, ਡੀਐਸਪੀ ਲਵਾ ਦਾਂਗੇ। ਪੀਪੀਐਸਸੀ ਦਾ ਚੇਅਰਪਰਸਨ ਫੜਿਆ ਗਿਆ ਸੀ। ਜਿਸ ਤੋਂ ਬਾਅਦ ਜਦੋਂ ਮੈਂ ਦੇਖਿਆ ਨਾ ਕਿ ਇਦਾਂ ਦੀ ਗੱਲਾਂ ਹੋ ਕਿਉਂ ਰਹੀਆਂ, ਫਿਰ ਮੈਨੂੰ ਸਮਝ ਆਇਆ ਕਿ ਜਦੋਂ ਇਹੋ ਜਿਹਾ ਕੇਸ ਹੋ ਚੁੱਕਿਆ ਹੈ ਨਾ, this is the reason ਕਿ ਇਹੋ ਜਿਹੀਆਂ ਗੱਲਾਂ ਹੋ ਰਹੀਆਂ। ਤੇ ਅੱਜ ਆਪਾਂ ਇਸ ਵੀਡੀਓ 'ਚ ਪੂਰਾ ਸੱਚ ਦਾ ਪਰਦਾਫਾਸ਼ ਕਰਾਂਗੇ ਕਿ ਅੱਜ ਜੇ ਤੁਸੀਂ ਪੀਪੀਐਸਸੀ ਦਾ ਪੇਪਰ ਦੇਣਾ, ਕੋਈ ਵੀ ਪੇਪਰ ਦੇਣਾ, ਖਾਸ ਕਰਕੇ ਪੀਸੀਐਸ ਦਾ ਪੇਪਰ ਦੇਣਾ ਹੈ, ਕੀ ਤੁਸੀਂ ਸਿਫਾਰਿਸ਼ ਨਾਲ ਉੱਥੇ ਲੱਗ ਸਕਦੇ ਹੋ? ਕੀ ਜਿਹੜੀ ਸਿਫਾਰਿਸ਼ ਹੈ ਉੱਥੇ ਚੱਲੇਗੀ? ਕੀ ਪੈਸੇ ਨਾਲ ਤੁਹਾਨੂੰ ਜੌਬ ਮਿਲ ਸਕਦੀ ਹੈ? ਜਾਂ ਜੇ ਚੀਟਿੰਗ ਕਰਨੀ ਹੈ, ਤੁਸੀਂ ਕਿਸ ਤਰ੍ਹਾਂ ਚੀਟਿੰਗ ਕਰ ਸਕਦੇ ਹੋ? ਦੇਖੀਏ ਇੱਕ ਵਾਰ ਇਸ ਪੂਰੇ ਸੈਸ਼ਨ ਨੂੰ ਇੱਕ ਵਾਰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਅੱਗੇ ਜਾ ਕੇ ਨਾ ਬੜੇ ਪਰਦੇ ਫਾਸ਼ ਹੋਣੇ ਆ। ਸ਼ਾਇਦ ਜੇ ਤੁਸੀਂ ਸੀਰੀਅਸ ਐਸਪੀਰੈਂਟ ਹੋ ਨਾ, ਤੁਹਾਨੂੰ ਇਹ ਚੀਜ਼ਾਂ ਦਾ ਸਾਹਮਣਾ ਨਹੀਂ ਕਰਨਾ ਪਏਗਾ। ਪਰ ਪਹਿਲਾਂ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਹਾਂ, ਤੁਸੀਂ ਉਸ ਐਸਪੀਰੈਂਟ ਦੇ ਮਾਈਂਡ 'ਚ ਜਾਓ, ਤੁਸੀਂ ਉਸ ਫਰਾਡ ਬੰਦੇ ਦੇ ਮਾਈਂਡ 'ਚ ਜਾਓ ਜਿਹੜਾ ਬੰਦਾ ਚੀਟਿੰਗ ਕਰਨਾ ਚਾਹੁੰਦਾ ਹੈ। ਮੈਂ ਮੰਨ ਕੇ ਚੱਲ ਰਿਹਾ ਤੁਸੀਂ ਇਮਾਨਦਾਰ ਹੋ, ਮੈਂ ਮੰਨ ਕੇ ਚੱਲ ਰਿਹਾ ਕਿ ਤੁਸੀਂ ਸਾਰੇ ਮਿਹਨਤਾਂ ਕਰ ਰਹੇ ਹੋ, ਪਰ ਤੁਸੀਂ ਬੇਬਸ ਹੋ ਕਿਉਂਕਿ ਤੁਹਾਨੂੰ ਲੱਗ ਰਿਹਾ ਕਿ ਮਿਹਨਤ ਦਾ ਫਲ ਨਹੀਂ ਮਿਲਣਾ। ਤੁਸੀਂ ਉਸ ਬੰਦੇ ਦੀ, ਉਸ ਫਰਾਡਸਟਰ ਦੀ ਮੈਂਟੈਲਿਟੀ ਵਿੱਚ ਜਾ ਕੇ ਬੈਠੋ ਜਿਹੜਾ ਤੁਹਾਨੂੰ ਲੱਗਦਾ ਕਿ ਚੀਟਿੰਗ ਕਰੇਗਾ। ਕਿੱਦਾਂ ਉਸਦੀ ਮੈਂਟੈਲਿਟੀ 'ਚ ਬੈਠਣਾ, ਸੋਚ ਕੇ ਦੇਖੋ ਕਿ ਤੁਸੀਂ ਜੇ ਚੀਟ ਕਰਨਾ ਹੈ ਨਾ ਪੀਪੀਐਸਸੀ ਐਗਜ਼ਾਮੀਨੇਸ਼ਨ, ਤੁਸੀਂ ਕਿਸ ਤਰ੍ਹਾਂ ਚੀਟ ਕਰ ਸਕਦੇ ਹੋ। ਸੋਚੋ, how can you cheat in P P S C examination? ਤੇ ਮੈਂ ਤੁਹਾਨੂੰ ਦੱਸੂੰਗਾ ਕਿ ਜੇ ਤੁਸੀਂ ਇਸ ਤਰ੍ਹਾਂ ਚੀਟ ਕਰ ਸਕਦੇ ਹੋ ਪੀਪੀਐਸਸੀ ਐਗਜ਼ਾਮੀਨੇਸ਼ਨ ਵਿੱਚ, ਕੀ ਉਹ ਪੋਸੀਬਲ ਹੈ ਵੀ ਕਿ ਨਹੀਂ। ਠੀਕ ਹੈ, ਆਓ ਦੇਖੀਏ। ਮੈਨੂੰ ਲੱਗਦਾ ਹੈ ਅੱਜ ਦੇ ਟਾਈਮ ਜੇ ਸਭ ਤੋਂ ਵੱਡਾ ਹਥਿਆਰ ਜੇ ਤੁਸੀਂ ਚੀਟਿੰਗ ਦਾ ਦੇਖੀਏ, that is the mobile phones. ਕਦੀ ਬਲੂਟੁੱਥ ਲਗਾ ਲੈਂਦੇ ਨੇ ਕੰਨ ਦੇ ਵਿੱਚ, ਕਦੀ ਮੋਬਾਈਲ ਫੋਨ ਨੂੰ ਅੰਦਰ ਲੈ ਕੇ ਜਾਇਆ ਜਾਂਦਾ ਹੈ। ਕੀ ਮੋਬਾਈਲ ਫੋਨਸ ਦੇ ਥਰੂ ਚੀਟਿੰਗ ਹੋ ਸਕਦੀ ਹੈ? ਆਓ ਦੇਖੀਏ। ਹੁਣ ਆਪਾਂ ਦੇਖਦੇ ਹਾਂ ਪੀਪੀਐਸਸੀ ਨੇ ਕੋਈ ਸੇਫਗਾਰਡਸ ਪਾਏ ਆ ਇਸ ਵਾਸਤੇ। ਸਭ ਤੋਂ ਪਹਿਲੀ ਗੱਲ ਦੇਖੋ ਕੀ ਲਿਖਿਆ, ਫਰਿਸਕਿੰਗ, ਯਾਨੀ ਕਿ ਤਲਾਸ਼ੀ ਹੋਣੀ। ਜਦੋਂ ਵੀ ਤੁਸੀਂ ਪੇਪਰ ਦੇਣ ਜਾਣਾ, ਪਹਿਲੀ ਗੱਲ ਤੇ ਤੁਸੀਂ ਅੰਦਰ ਫੋਨ ਲੈ ਕੇ ਨਹੀਂ ਜਾ ਸਕਦੇ। ਪੰਜਾਬ ਪੁਲਿਸ ਆਪ ਤੁਹਾਡੀ ਬਹੁਤ ਜ਼ਬਰਦਸਤ ਫਰਿਸਕਿੰਗ ਯਾਨੀ ਤਲਾਸ਼ੀ ਲੈਂਦੀ ਹੈ। ਸੋ ਇੱਕ ਗੱਲ ਇਹ ਤਾਂ ਸਮਝ ਆ ਗਈ ਕਿ ਯਾਰ ਥੋੜਾ ਜਿਹਾ ਔਖਾ ਹੈ। ਚਲੋ ਮੰਨ ਗਿਆ, ਮੰਨ ਗਿਆ ਕਿ ਸ਼ਾਇਦ ਤੁਸੀਂ ਬਲੂਟੁੱਥ ਨਾ ਕੰਨ ਦੇ ਬੜਾ ਅੰਦਰ ਜਾ ਕੇ ਪਾ ਲਿਆ, ਹੋ ਸਕਦਾ ਤੁਸੀਂ ਆ ਜਰਾਬ ਜਰੂਬ ਦੇ ਅੰਦਰ, ਜੁੱਤੇ ਦੇ ਅੰਦਰ ਕਰਕੇ ਫੋਨ ਲੈ ਗਏ, ਮੰਨ ਗਿਆ। ਪਰ ਬਾਈ ਯੂਜ਼ ਕਿਸ ਤਰ੍ਹਾਂ ਕਰੋਗੇ? ਯੂਜ਼ ਕਿਸ ਤਰ੍ਹਾਂ ਕਰੋਗੇ?
ਆਫਟਰ ਦੋ ਹਜ਼ਾਰ ਬਾਈ, ਦੋ ਹਜ਼ਾਰ ਬਾਈ ਤੋਂ ਬਾਅਦ ਦੇ ਜਿੰਨੇ ਵੀ P P S C exams conduct ਕਰਾ ਰਹੀ ਹੈ, ਚਾਹੇ ਉਹ ਹੁਣ P C S ਹੋਏਗਾ, ਉਹਦੇ ਵਿੱਚ ਮੋਬਾਈਲ ਜੈਮਰਸ ਲਗਾ ਦਿੱਤੇ ਗਏ ਨੇ। ਤੁਹਾਨੂੰ ਸਾਰਿਆਂ ਨੂੰ ਯਾਦ ਹੈ ਨਾ, ਨਾਇਬ ਤਹਿਸੀਲਦਾਰ ਦਾ ਇੱਕ ਕੇਸ ਹੋਇਆ ਸੀ। ਉਹ ਨਾਇਬ ਤਹਿਸੀਲਦਾਰ ਦੇ ਕੇਸ ਤੋਂ ਬਾਅਦ ਹਰ ਐਗਜ਼ਾਮ ਵਿੱਚ ਜੈਮਰ ਲੱਗਦੇ ਨੇ। ਜੈਮਰ ਦਾ ਰੋਲ ਕੀ ਹੁੰਦਾ ਹੈ? Signal cut off. ਕੀ ਕਰੇਗਾ ਫੋਨ ਚਲਾ ਕੇ? ਕੀ ਤੈਨੂੰ ਸਾਰੇ ਸਵਾਲ ਪਤਾ ਹੈ? ਜਿਹੜਾ ਵੀ ਬੰਦਾ ਇੱਕ ਫਰਾਡਸਟਰ ਮੈਨੂੰ ਦੇਖ ਰਿਹਾ ਹੈ, ਕੀ ਤੁਹਾਨੂੰ ਸਾਰੇ ਸਵਾਲ ਪਤਾ ਪੇਪਰ 'ਚ ਕੀ ਆਣੇ ਆ? ਜੇ ਪਤਾ ਤਾਂ ਰੱਟੇ ਮਾਰ ਕੇ ਚਲੇ ਜਾ, ਫਿਰ ਫੋਨ ਕਿਉਂ ਲੈ ਕੇ ਜਾਣਾ? ਪਰ ਜੇ ਤੂੰ ਫੋਨ ਲੈ ਕੇ ਜਾ ਰਿਹਾ, that means ਤੈਨੂੰ ਪੇਪਰ ਦਾ ਨਹੀਂ ਪਤਾ। ਤੁਸੀਂ ਨਾ ਸਰਚ ਕਰਨਾ ਸੀ ਜਾਂ ਕਿਸੇ ਤੋਂ ਪੁੱਛਣਾ ਸੀ। ਪਰ ਜਦੋਂ ਜੈਮਰ ਹੀ ਲੱਗ ਗਿਆ, ਤੁਸੀਂ ਕਿਸ ਤਰ੍ਹਾਂ ਕਰ ਸਕਦੇ ਹੋ, ਦੱਸੋ? ਦੋ ਹਜ਼ਾਰ ਬਾਈ ਤੋਂ ਪਹਿਲਾਂ ਜੈਮਰ ਨਹੀਂ ਹੁੰਦੇ ਸੀ। ਉਸ ਟਾਈਮ ਹੋ ਸਕਦਾ ਫੋਨ ਚੱਲ ਜਾਣ, ਪਰ ਦੋ ਹਜ਼ਾਰ ਬਾਈ ਤੋਂ ਬਾਅਦ ਤਾਂ ਨਹੀਂ ਚੱਲ ਸਕਦੇ। ਅੱਗੇ ਆ ਜਾਓ। ਆ ਖਬਰ ਹੈ ਤੁਹਾਡੇ ਵਾਸਤੇ ਜਸਟ ਫॉर ਆਥੈਂਟੀਕੇਸ਼ਨ, ਪਰ ਅੱਗੇ ਆ ਜਾਓ। ਸੈਕਿੰਡ ਥਿੰਗ, ਹੋਰ ਕਿਸ ਤਰ੍ਹਾਂ ਚੀਟਿੰਗ ਕੀਤੀ ਜਾ ਸਕਦੀ ਹੈ? ਇੰਪੋਸਟਰ ਪਰਸਨ, ਯਾਨੀ ਕਿ ਧੋਖੇਬਾਜ਼ ਵਿਅਕਤੀ। ਆ ਤੁਹਾਡੇ ਸਾਹਮਣੇ ਜੋ ਲਾਇਆ ਹੈ ਨਾ ਮੈਂ, ਆ ਜਿਹੜਾ ਸਕਰੀਨਸ਼ਾਟ ਲਾਇਆ, ਇਹ ਓਰੀਜਨਲ ਇੰਸਟੈਂਸ ਹੈ ਧੋਖਾਧੜੀ ਦਾ। ਇਹ ਤੁਹਾਨੂੰ ਦੇਖਣ 'ਚ ਸ਼ਾਇਦ ਲੜਕੀ ਜਾਂ ਫੀਮੇਲ ਲੱਗ ਰਿਹਾ ਹੋਵੇਗਾ, ਪਰ ਇਹ ਬੰਦਾ ਹੈ ਜੀ। ਇਹਨੇ ਆਪਣੀ ਗਰਲਫ੍ਰੈਂਡ ਦਾ ਪੇਪਰ ਦੇਣ ਵਾਸਤੇ ਕਲੀਨ ਸ਼ੇਵ ਕਰਵਾਈ। ਇੰਨਾ ਜ਼ਿਆਦਾ ਜਿਹਨੂੰ ਕਹਿੰਦੇ ਆ ਕਿ ਪਿਆਰ ਚ ਸੀ, ਡੈਸਪਰੇਟ ਸੀ, ਜੋ ਵੀ ਸੀਗਾ, ਚਲੋ ਆਪਾਂ ਜੱਜ ਨਹੀਂ ਕਰਦੇ ਇਹਨੂੰ। ਇਹਨੇ ਆਧਾਰ ਕਾਰਡ, ਉਹ ਸੌਰੀ, ਵੋਟਰ ਕਾਰਡ ਵੀ ਆਪਣੀ ਗਰਲਫ੍ਰੈਂਡ ਦੇ ਨਾਂ ਦਾ ਬਣਾ ਲਿਆ ਤੇ ਉਸ ਤੇ ਫੋਟੋ ਵੀ ਲਵਾ ਲਈ। ਕਿਉਂ? ਕਿਉਂਕਿ ਉਹਦਾ ਪੇਪਰ ਕਲੀਅਰ ਨਹੀਂ ਹੋ ਰਿਹਾ ਸੀ ਤੇ ਕਹਿੰਦਾ ਮੈਂ ਜਾ ਕੇ ਪੇਪਰ ਦੇ ਕੇ ਆਉਂਗਾ। ਇਹ ਚਲੇ ਗਿਆ ਪੇਪਰ ਦੇਣ, ਫੜਿਆ ਗਿਆ ਜੀ, ਇੰਪੋਸਟਰ ਸੀ, ਕੱਢਤਾ ਬਾਹਰ। ਕੀ ਇਹੋ ਜੀ ਸੇਮ ਚੀਜ਼ punjab pcs ਹੋ ਸਕਦੀ ਹੈ? ਕੀ ਇਹੋ ਜੀ ਸੇਮ ਚੀਜ਼ ਪੀਪੀਐਸਸੀ ਦੇ ਵਿੱਚ ਹੋ ਸਕਦੀ ਹੈ? ਆਓ ਦੇਖੀਏ ਪੀਪੀਐਸਸੀ ਨੇ ਕੀ ਤੋੜ ਲੱਭਿਆ ਇਹਦਾ। ਦੋ ਹਜ਼ਾਰ ਬਾਈ ਤੋਂ ਬਾਅਦ ਤੁਹਾਡੇ ਲਈ ਬਾਇਓਮੈਟ੍ਰਿਕ ਆਥੈਂਟੀਕੇਸ਼ਨ ਲੈ ਕੇ ਆਂਦੇ ਆ ਜੀ। ਜਦੋਂ ਤੁਸੀਂ ਪੇਪਰ ਦੇਣ ਜਾਣਾ, ਤੁਸੀਂ ਐਗਜ਼ਾਮੀਨੇਸ਼ਨ ਹਾਲ ਵੜੋਗੇ, ਐਗਜ਼ਾਮੀਨੇਸ਼ਨ ਹਾਲ ਦੇ ਅੰਦਰ ਜਾਓਗੇ, ਉਸ ਤੋਂ ਪਹਿਲਾਂ ਲਾਈਨ ਦੇ ਵਿੱਚ ਖੜਾ ਕੇ ਅੰਗੂਠੇ ਤੁਹਾਡੇ ਬਾਇਓਮੈਟ੍ਰਿਕਸ ਰਿਕਾਰਡ ਕੀਤੇ ਜਾਣਗੇ ਤੇ ਜਿਹੜਾ ਤੁਹਾਡਾ ਆਧਾਰ ਕਾਰਡ ਹੈ ਉਹਦੇ ਨਾਲ ਮੈਚ ਕੀਤੇ ਜਾਣਗੇ। ਜਿਹੜਾ ਤੁਹਾਡਾ ਆਧਾਰ ਕਾਰਡ ਨੰਬਰ ਹੈ ਤੇ ਜਿਹੜੇ ਤੁਹਾਡੇ ਬਾਇਓਮੈਟ੍ਰਿਕਸ ਹੈ, ਜੇ ਉਹ ਮੈਚ ਨਹੀਂ ਹੋਏ, you are a imposter, ਤੁਸੀਂ ਧੋਖੇਬਾਜ਼ ਹੋ, ਬਾਏ ਬਾਏ ਟਾਟਾ, ਉਧਰੋਂ ਹੀ ਬਾਹਰ। ਸਵਾਲ ਹੀ ਨਹੀਂ ਪੈਦਾ ਹੁੰਦਾ ਕਿ ਤੁਸੀਂ ਕਿਸੇ ਹੋਰ ਦਾ ਰੂਪ ਲੈ ਕੇ, ਕਿਸੇ ਹੋਰ ਦੀ ਇੰਪੋਸਟਰੀ ਕਰਕੇ ਤੁਸੀਂ ਅੰਦਰ ਚਲੇ ਜਾਓ। It is not possible. Biometric authentication ਸ਼ੁਰੂ ਕੀਤੀ ਗਈ ਹੈ ਜੀ ਦੋ ਹਜ਼ਾਰ ਬਾਈ ਤੋਂ ਬਾਅਦ। ਨਹੀਂ ਯਕੀਨ ਹੁੰਦਾ, ਆ ਤੁਹਾਡੇ ਸਾਹਮਣੇ ਹੈ ਜੀ, ਮੈਂ ਤੁਹਾਨੂੰ ਹੁਣੀ ਖਬਰ ਦਿਖਾ ਦੂੰਗਾ। ਆ ਦੇਖੋ, ਆ ਖਬਰ ਤੁਹਾਡੇ ਸਾਹਮਣੇ ਹੈ। ਇਹ ਵਾਲੀ ਖਬਰ ਟ੍ਰਿਬਿਊਨ ਚ ਆਈ ਸੀ, ਤੁਸੀਂ ਦੇਖ ਲਿਓ ਕਿ ਬਾਇਓਮੈਟ੍ਰਿਕ ਆਥੈਂਟੀਕੇਸ਼ਨ ਸ਼ੁਰੂ ਹੋ ਚੁੱਕੀ ਹੈ। ਦੂਸਰਾ ਸੇਫਗਾਰਡ ਕੀ ਹੈ ਯਾਰ? ਫੁੱਲ ਵੀਡੀਓਗ੍ਰਾਫੀ ਕੀਤੀ ਜਾ ਰਹੀ ਹੈ ਹਰ ਇੱਕ ਚੀਜ਼ ਦੀ। The moment you enter the examination hall, ਇੱਕ ਬੰਦਾ ਵੀਡੀਓ ਬਣਾ ਰਿਹਾ।
ਜਦੋਂ ਤੁਸੀਂ ਐਗਜ਼ਾਮੀਨੇਸ਼ਨ ਹਾਲ 'ਚ ਗਏ, ਬੰਦਾ ਤੁਹਾਡੀ ਸੀਟ ਤੇ ਆਏਗਾ, ਕੈਮਰਾ ਪਰਸਨ, ਇਦਾਂ ਦਾ ਕੈਮਰਾ ਪਰਸਨ ਤੁਹਾਡੀ ਸੀਟ ਤੇ ਆਏਗਾ, ਤੁਹਾਨੂੰ ਕਹੇਗਾ ਇੱਕ ਤਰਫ ਆਪਣਾ ਐਡਮਿਟ ਕਾਰਡ ਫੜੋ, ਜਿੱਦਾਂ ਜੇਲ੍ਹ ਦੇ ਕੈਦੀਆਂ ਦੀ ਨਹੀਂ ਫੋਟੋ ਹੁੰਦੀ, ਇੱਕ ਤਰਫੋਂ ਕਹੇਗਾ ਆਪਣਾ ਐਡਮਿਟ ਕਾਰਡ ਫੜੋ ਤੇ ਨਾਲ ਕਹੇਗਾ ਜੀ ਆਪਣਾ ਆਧਾਰ ਕਾਰਡ ਲਗਾਓ ਤੇ ਐ ਫੋਟੋ ਖਿਚਾਓ, ਤੇ ਤੁਹਾਡਾ ਜ਼ੂਮ ਕਰਕੇ ਪੂਰੀ ਵੀਡੀਓ ਬਣਾਏਗਾ, ਤਾਂ ਕਿ ਇਨ ਕੇਸ ਕੱਲ ਨੂੰ ਪਤਾ ਲੱਗਦਾ ਕਿ ਚਲੋ ਕੋਈ ਬੰਦਾ ਸ਼ਾਇਦ ਬਾਇਓਮੈਟ੍ਰਿਕ ਆਥੈਂਟੀਕੇਸ਼ਨ ਨੂੰ ਵੀ ਧੋਖਾ ਦੇ ਜੇ, ਕੱਲ ਨੂੰ ਜੇ ਮੇਰੇ ਵਰਗੇ ਕਿਸੇ ਓਨੈਸਟ ਬੰਦੇ ਨੇ ਕੰਪਲੇਂਟ ਕਰਤੀ ਤੇ ਬਾਈ ਵੀਡੀਓ ਦੇਖੀ ਜਾਊਗੀ ਕਿ ਇਹ ਸੱਚ ਕਹਿ ਰਿਹਾ, ਤੇ ਜਿਹੜਾ ਬੰਦਾ ਵੀਡੀਓ ਫੜਿਆ ਗਿਆ ਉਹਨੂੰ ਉਸੇ ਟਾਈਮ ਧਰ ਲਾਂਗੇ। ਹੈ ਸੇਫਗਾਰਡ ਕਿ ਨਹੀਂ? ਹੁਣ ਕੀ ਆਪਾਂ ਕਿਸੇ ਦਾ ਹੋਰ ਇੰਪੋਸਟਰ ਬਣ ਕੇ ਜਾ ਸਕਦੇ ਹਾਂ? Is it still possible? ਦੱਸਿਓ ਮੈਨੂੰ। ਨਹੀਂ, ਅੱਗੇ ਆ ਜਾਓ। ਥਰਡ ਤਰੀਕਾ ਜਿਹੜਾ ਤੁਸੀਂ ਚੀਟਿੰਗ ਕਰ ਸਕਦੇ ਹੋ ਇਨ ਅ ਪੀਪੀਐਸਸੀ ਐਗਜ਼ਾਮੀਨੇਸ਼ਨ, ਤੁਸੀਂ ਹਾਲ ਦੇ ਅੰਦਰ ਬੈਠ ਕੇ ਚੀਟਿੰਗ ਕਰੋ। ਮੇਬੀ ਤੁਸੀਂ ਕਹੋ ਜਿੱਦਾਂ ਆਹ ਪਰਚੀ ਚਲਾਣੀ ਹੈ ਜੀ, O M R sheet, ਮੈਂ ਪਰਚੀ ਚਲਾ ਕੇ ਚੱਲੂੰਗਾ ਜੀ, ਮੈਂ ਪਰਚੀਆਂ ਬਣਾ ਲੀਆਂ। ਆਪਾਂ ਕਾਫੀ ਲੋਕ ਕਾਲਜ ਚ ਕਰਦੇ ਹੁੰਦੇ ਸੀ ਨਾ, ਪਰਚੀਆਂ ਬਣਾ ਲੀਆਂ ਜੀ। ਇਦਾਂ ਹੋ ਸਕਦਾ? ਇਦਾਂ ਹੋ ਸਕਦਾ? ਦੇਖੀਏ ਪੀਪੀਐਸਸੀ ਨੇ ਕੀ ਸੇਫਗਾਰਡਸ ਰੱਖੇ ਆ। ਯਾਰ, ਪੂਰਾ ਦਾ ਪੂਰਾ ਇਨਵਿਜੀਲੇਟਰ ਸਟਾਫ ਬੈਠਾ ਤੁਹਾਡੇ ਵਾਸਤੇ, ਇੱਕ ਇਹੋ ਜਿਹਾ ਸਟਾਫ ਜਿਹੜਾ ਕਿ ਆਲਰੇਡੀ ਯਾਰ ਉਹ ਆਪ ਪੇਪਰ ਨਹੀਂ ਦੇ ਰਹੇ, ਉਹ ਆਪ ਇੰਨੇ ਸੀਨੀਅਰ ਇਨਵਿਜੀਲੇਟਰ ਸਟਾਫ ਨੇ, ਉਹ ਤੁਹਾਡੇ ਵਾਸਤੇ ਬੈਠੇ ਨੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ। ਜੇ ਤੁਸੀਂ ਕਹੋ ਨਾ ਕਿ ਚਲੋ ਯਾਰ ਇਨਵਿਜੀਲੇਟਰ ਸਟਾਫ ਨਾਲ ਜਾਣ ਪਛਾਣ ਕੱਢ ਲਈ, ਕਿੱਦਾਂ ਕੱਢੋਗੇ? ਇਨਵਿਜੀਲੇਟਰ ਸਟਾਫ ਨੂੰ ਪਤਾ ਹੀ ਨਹੀਂ ਹੁੰਦਾ ਸਵੇਰ ਤੱਕ ਕਿ ਉਹਨਾਂ ਨੂੰ ਕਿਹੜੇ ਰੂਮ 'ਚ ਡਿਊਟੀ ਹੋਣੀ ਹੈ, ਤੇ ਜਿਹੜੇ ਰੂਮ 'ਚ ਡਿਊਟੀ ਹੋਣੀ ਹੈ ਕਿ ਤੁਸੀਂ ਉਸੇ ਰੂਮ 'ਚ ਬੈਠੇ ਹੋ ਜਾਂ ਜਿਹੜਾ ਬੰਦੇ ਨੇ ਜਾਣ ਪਛਾਣ ਕੋਈ ਕੱਢੀ ਹੈ ਕਿ ਉਹ ਉਸੇ ਰੂਮ 'ਚ ਬੈਠਾ ਹੈ। ਕਿਸ ਤਰ੍ਹਾਂ ਮੈਚ ਕਰੋਗੇ? ਨਹੀਂ ਪਤਾ ਹੁੰਦਾ। ਇਹ ਲੀਗਲ ਰੂਲਸ ਮੈਂ ਤੁਹਾਨੂੰ ਦੱਸ ਰਿਹਾ ਆਪਣੇ ਰਿਸਰਚ ਤੋਂ। ਸੈਕੰਡ ਸੇਫਗਾਰਡ ਕੀ ਹੈ? Nobody is allowed to carry cell phones. ਤੁਸੀਂ ਕਹੋਗੇ ਸਰ ਇਹ ਤਾਂ ਤੁਸੀਂ ਪਹਿਲਾਂ ਵੀ ਦੱਸਤਾ। ਨਹੀਂ, this is for the invigilators. ਇਹ ਮੈਂ ਇਨਵਿਜੀਲੇਟਰ ਸਟਾਫ ਦੀ ਗੱਲ ਕਰ ਰਿਹਾ। ਪੀਪੀਐਸਸੀ ਦੇ ਕਿਸੇ ਵੀ ਐਗਜ਼ਾਮੀਨੇਸ਼ਨ ਦੇ ਵਿੱਚ, ਮਾਈਂਡ you, ਗੱਲ ਨੋਟ ਕਰਕੇ ਰੱਖ ਲਓ, ਕਿਸੇ ਵੀ ਐਗਜ਼ਾਮੀਨੇਸ਼ਨ ਦੇ ਵਿੱਚ ਕਿਸੇ ਵੀ ਇਨਵਿਜੀਲੇਟਰ ਸਟਾਫ ਨੂੰ ਫੋਨ ਚਲਾਉਣ ਦੀ, ਫੋਨ ਰੱਖਣ ਦੀ ਆਗਿਆ ਨਹੀਂ ਹੈ। ਜੇ ਤੁਹਾਨੂੰ ਲੱਗ ਰਿਹਾ ਕੋਈ ਚਲਾ ਰਿਹਾ ਨਾ, ਕੰਪਲੇਂਟ ਕਰ ਦਿਓ, ਪਰ ਉਹਨਾਂ ਨੂੰ ਆਗਿਆ ਨਹੀਂ ਹੈ। ਇੱਕ ਕੰਟਰੋਲ ਰੂਮ ਬਣਾਇਆ ਜਾਂਦਾ ਹੈ, ਸਪੈਸੀਫਿਕਲੀ ਕੰਟਰੋਲ ਰੂਮ ਬਣਾਇਆ ਹੈ ਜਿੱਥੇ ਪ੍ਰੋਪਰ ਕੈਮਰੇ ਹੁੰਦੇ ਨੇ, ਉੱਥੇ ਜਾ ਕੇ ਉਹ ਫੋਨ ਚਲਾ ਸਕਦੇ ਨੇ। ਪੂਰੇ ਹਾਲ ਵਿੱਚ ਕਿਤੇ ਵੀ ਉਹ ਫੋਨ ਨਹੀਂ ਚਲਾ ਸਕਦੇ। ਕਿੱਥੇ ਹੈ ਸਕੋਪ ਚੀਟਿੰਗ ਦਾ? ਅੱਗੇ ਆ ਜਾਓ। ਤੁਸੀਂ ਕਹੋਗੇ ਕਿ ਸਰ ਇਨਸਾਈਡ ਚੀਟਿੰਗ ਇਸ ਤਰ੍ਹਾਂ ਹੋ ਸਕਦੀ ਹੈ ਕਿ ਮੈਂ ਕੁਐਸਚਨ ਪੇਪਰ ਹੀ ਪਹਿਲਾਂ ਖੁਲਵਾ ਲਾਂ, ਮੈਂ ਕੁਐਸਚਨ ਪੇਪਰ ਇਨਵਿਜੀਲੇਟਰ ਨਾਲ ਗੱਲ ਕਰਕੇ ਪਹਿਲਾਂ ਲੈ ਲਾਂ ਕਿਉਂਕਿ ਮੈਨੂੰ ਜਾਣਦਾ ਹੈ। ਚਲੋ ਕਢਾ ਲਿਆ।
ਕਿੱਦਾਂ ਕਢਾਉਂਗੇ? ਤੁਸੀਂ ਉਹਦੇ ਕੋਲ ਜਾਓਗੇ, ਜਿਹੜੀ ਕੁਐਸਚਨ ਪੇਪਰ ਦੀ ਸੀਲ ਹੈ, ਜਿਹਦੇ ਵਿੱਚ ਪੀਪੀਐਸਸੀ ਤੋਂ ਕੁਐਸਚਨ ਪੇਪਰਸ ਆ ਰਹੇ ਨੇ ਨਾ, ਉਹ ਸਾਰੇ ਦੇ ਸਾਰੇ ਜਿਹੜੇ ਕੁਐਸਚਨ ਪੇਪਰਸ ਹੈ, ਉਹਨਾਂ ਦਾ ਇੱਕ ਸੀਲ ਦਾ ਪੈਕੇਟ ਹੁੰਦਾ ਹੈ। ਤੇ ਰੂਲ ਪਤਾ ਕੀ ਕਹਿੰਦਾ ਹੈ? ਪੀਪੀਐਸਸੀ ਦਾ ਰੂਲ ਕਹਿੰਦਾ ਹੈ, ਉਹ ਜਿਹੜੇ ਪੇਪਰਸ ਹੈ ਨਾ, ਟੂ ਰੈਂਡਮ ਚਿਲਡਰਨਸ ਉਹ ਚੂਜ਼ ਕਰਨਗੇ ਤੁਹਾਡੇ ਵਿੱਚੋਂ ਹੀ ਐਸਪੀਰੈਂਟ, ਤੁਹਾਡੇ ਵਿੱਚੋਂ ਹੀ ਜਿਹੜੇ ਐਸਪੀਰੈਂਟ ਹੈ, ਦੋ ਐਸਪੀਰੈਂਟ ਜਿਹੜੇ ਹੈ ਰੈਂਡਮਲੀ ਚੂਜ਼ ਕੀਤੇ ਜਾਣਗੇ ਤੇ ਉਹਨਾਂ ਨੂੰ ਬੁਲਾਇਆ ਜਾਏਗਾ ਵੀ ਆਜੋ ਤੇ ਆਹ ਪੇਪਰ ਖੋਲੋ। ਕੱਲ ਨੂੰ ਤੁਸੀਂ ਇਹ ਨਾ ਕਿਹੋ ਕਿ ਯਾਰ ਇੱਥੇ ਤਾਂ ਸੀਲ ਲੱਗੀ ਨਹੀਂ ਸੀਗੀ, ਇੱਥੇ ਤਾਂ ਆਪਾਂ ਕੱਟ ਮਾਰਿਆ, ਸੀਲ ਪਹਿਲਾਂ ਹੀ ਖੁੱਲੀ ਸੀਗੀ। ਦੋ ਰੈਂਡਮ, ਤੁਸੀਂ ਕੁਐਸਚਨ ਵੀ ਕਰ ਸਕਦੇ ਹੋ ਕਿ ਇਹਨਾਂ ਨੂੰ ਕਿਉਂ ਬੁਲਾਇਆ ਜਾ ਰਿਹਾ, ਮੈਨੂੰ ਬੁਲਾ ਲਓ। ਤੁਸੀਂ ਕੁਐਸਚਨ ਕਰ ਸਕਦੇ ਹੋ, ਦੋ ਰੈਂਡਮ ਐਸਪੀਰੈਂਟਸ ਨੂੰ ਬੁਲਾਇਆ ਜਾਏਗਾ। ਕਿੱਥੇ ਆ ਸਕੋਪ ਚੀਟਿੰਗ ਦਾ? ਅੱਗੇ ਆ ਜਾਓ। ਇਦਾਂ ਨਹੀਂ ਹੈ ਨਾ ਕਿ ਸੌ ਸੌ ਬੱਚਾ ਬਿਠਾ ਰਿਹਾ ਪੀਪੀਐਸਸੀ ਇੱਕ ਕਮਰੇ ਦੇ ਵਿੱਚ। ਕੀ ਇਦਾਂ ਦੇਖਿਆ ਤੁਸੀਂ ਕਦੀ? ਇਦਾਂ ਹੁੰਦਾ? ਚੌਵੀ ਤੋਂ ਲੈ ਕੇ ਚਾਲੀ maximum students, twenty four to forty maximum students ਬੈਠਦੇ ਨੇ ਤੇ ਉਹਨਾਂ ਉੱਤੇ ਇੱਕ ਜਾਂ ਦੋ ਇਨਵਿਜੀਲੇਟਰਸ ਹੁੰਦੇ ਨੇ। ਕਿੱਦਾਂ ਚੀਟਿੰਗ ਕਰ ਲਓਗੇ? ਅਖੀਰ ਵਿੱਚ ਸਭ ਤੋਂ ਇੰਪੋਰਟੈਂਟ ਪੁਆਇੰਟ ਦੇਖੋ, ਆਬਜ਼ਰਵਰਸ। ਜਿੱਦਾਂ ਇਲੈਕਸ਼ਨ ਕਮਿਸ਼ਨ ਆਬਜ਼ਰਵਰ ਭੇਜਦੀ ਹੈ ਨਾ, ਉਸੇ ਤਰ੍ਹਾਂ ਪੀਪੀਐਸਸੀ ਵੀ ਸੀਨੀਅਰ ਪੀਸੀਐਸ ਆਫੀਸਰਸ, ਜਿਨ੍ਹਾਂ ਨੇ ਨਾ ਐਗਜ਼ਾਮ ਦੇਣਾ, ਨਾ ਉਹਨਾਂ ਦਾ ਕੋਈ ਐਗਜ਼ਾਮ ਨਾਲ ਲੈਣਾ ਦੇਣਾ, ਉਹਨਾਂ ਨੂੰ ਵੀ ਨਹੀਂ ਪਤਾ ਉਹਨਾਂ ਦੀ ਡਿਊਟੀ ਕਿੱਥੇ ਲੱਗ ਰਹੀ ਹੈ, ਜਿਹੜੇ ਸੀਨੀਅਰ ਐਸਡੀਐਮ ਲੈਵਲ ਦੇ ਅਫਸਰ ਹੁੰਦੇ ਐ, ਉਹਨਾਂ ਨੂੰ ਭੇਜਿਆ ਜਾਂਦਾ ਆਬਜ਼ਰਵਰ ਬਣਾ ਕੇ ਕਿ ਦੇਖ ਕੇ ਆਓ ਕਿ ਬੱਚਾ ਚੀਟਿੰਗ ਤਾਂ ਨਹੀਂ ਕਰ ਰਿਹਾ। ਕਿੱਦਾਂ ਹੋ ਜਾਏਗੀ ਚੀਟਿੰਗ? ਤੁਸੀਂ ਸੋਚੋ ਨਾ, ਇੰਨੇ ਸਾਰੇ ਸੇਫਗਾਰਡਸ ਹੈ, ਇੱਕ ਚੋਂ ਬਚ ਗਿਆ ਦੂਸਰਾ, ਦੂਸਰੇ ਤੋਂ ਬਚ ਗਿਆ ਤੀਸਰਾ, ਤੀਸਰੇ ਤੋਂ ਬਚ ਗਿਆ ਚੌਥਾ, ਯਾਰ ਕਿਤੇ ਤਾਂ ਫੜਿਆ ਜਾਊਗਾ ਨਾ। ਇੰਨਾ ਸ਼ਾਤਰ ਜੇ ਚੋਰ ਹੈਗਾ ਯਾਰ, ਫਿਰ ਤੂੰ ਹੈਕਿੰਗ ਹੁਕਿੰਗ ਕਰ, ਫਿਰ ਤੂੰ ਕੋਈ ਹੋਰ ਕੰਮ ਕਰ, ਫਿਰ ਤੂੰ ਪੀਸੀਐਸ ਬਣ ਹੀ ਕਿਉਂ ਰਿਹਾ? ਕਿੱਦਾਂ ਹੋ ਸਕਦਾ? How is it possible ਕਿ ਸਾਰੇ ਹੀ ਸੇਫਗਾਰਡਸ ਉਹ ਤੋੜ ਜੇ? ਮੈਨੂੰ ਤਾਂ ਨਹੀਂ ਲੱਗਦਾ ਇਦਾਂ ਹੋ ਸਕਦਾ। ਚਲੋ ਅੱਗੇ ਦੇਖੀਏ ਹੋਰ। ਫੋਰਥ ਥਿੰਗ, ਤੁਸੀਂ ਕਿਸ ਤਰ੍ਹਾਂ ਚੀਟਿੰਗ ਕਰ ਸਕਦੇ ਹੋ? Internal involvement of P P S C staff. ਮੰਨ ਗਏ ਜੀ, ਤੁਸੀਂ ਕਿਹਾ ਕਿ ਆਪਣੇ ਕੋਲ ਪੈਸਾ ਬਹੁਤ ਹੈ, ਤੁਸੀਂ ਕਿਹਾ ਕਿ ਸਾਡੀ ਜਾਣ ਪਛਾਣ ਬਹੁਤ ਤਕੜੀ ਹੈ, ਪੀਪੀਐਸਸੀ ਦਾ ਅੰਦਰ ਦਾ ਸਟਾਫ ਹੀ ਖਰੀਦ ਲਿਆ। ਸੁਣੋ ਧਿਆਨ ਨਾਲ ਮੈਂ ਕੀ ਕਹਿ ਰਿਹਾ। ਤੁਸੀਂ ਕਿਹਾ ਕਿ ਪੀਪੀਐਸਸੀ ਦਾ ਇੰਟਰਨਲ ਸਟਾਫ ਹੀ ਮੈਂ ਆਪਣੇ ਵੱਲ ਦਾ ਕਰ ਲਿਆ, ਜਿਹੜਾ ਪੇਪਰ ਮੈਂ ਦੇ ਕੇ ਆਇਆ, ਅਸੀਂ ਹੁੰਦਾ ਨਹੀਂ ਹੈ ਕਿ ਪੇਪਰ ਖਾਲੀ ਛੱਡਤਾ ਜੀ, ਐਗਜ਼ਾਮੀਨੇਸ਼ਨ 'ਚ ਗਏ, ਪੇਪਰ O M R ਤੇ ਕੁਝ ਭਰਿਆ ਹੀ ਨਹੀਂ, ਉੱਥੋਂ ਪੇਪਰ ਕਢਵਾ ਕੇ ਲਿਖਾ ਦਾਂਗੇ। ਕੀ ਇਹ ਪੋਸੀਬਲ ਹੈ? ਆਜੋ ਦੇਖੀਏ। ਜੇ ਸਪੋਜ਼ ਕਰੋ ਤੁਸੀਂ ਉੱਥੇ ਪੇਪਰ ਰੱਖਤਾ, ਇੱਕ ਸਟਰੋਂਗ ਰੂਮ ਹੁੰਦਾ, ਉੱਥੇ ਪੇਪਰ ਰੱਖਿਆ ਜਾਂਦਾ ਹੈ, ਫੁੱਲੀ ਆਟੋਮੇਟਿਡ ਵਿਦ ਕੈਮਰਾਜ਼ ਹੁੰਦਾ ਹੈ।
ਕੀ ਸਿਰਫ ਇੱਕ ਬੰਦੇ ਦੀ ਜਾਣ ਪਛਾਣ ਨਾਲ ਤੁਸੀਂ ਉਧਰੋਂ ਕਢਵਾ ਸਕਦੇ ਹੋ ਪੇਪਰ? ਇੱਕ ਬੰਦਾ ਪੇਪਰ ਕੱਢੇਗਾ, ਇੱਕ ਬੰਦਾ ਕੈਮਰੇ ਤੋਂ ਫੋਟੋ ਡਿਲੀਟ ਕਰੇਗਾ, ਫਿਰ ਜਿਹੜਾ ਦੂਸਰਾ ਬੰਦਾ ਹੈ, ਜੇ ਹੋਰ ਕਿਸੇ ਨੂੰ ਗੱਲ ਪਤਾ ਲੱਗੀ ਵੀ ਉੱਥੇ ਕਿੱਥੇ ਜਾ ਰਹੇ ਨੇ, ਤੇਰੀ ਤੇ ਡਿਊਟੀ ਨਹੀਂ ਹੈ, ਕੋਈ ਕਾਰਡ ਪੰਚ ਕਰੇਗਾ, ਘੱਟੋ ਘੱਟ ਦਸ ਬੰਦੇ ਇਨਵੋਲਵ ਕਰਨੇ ਪੈਣੇ ਆ। ਕਿ ਤੁਹਾਨੂੰ ਲੱਗਦਾ ਕਿ ਸਾਰੀ ਪੀਪੀਐਸਸੀ ਜਿਹੜੀ ਹੈਗੀ ਹੈ, ਸਾਰੀ ਦੀ ਸਾਰੀ ਪੀਪੀਐਸਸੀ ਚੋਰ ਹੈ? ਕੀ ਤੁਹਾਨੂੰ ਲੱਗਦਾ ਕਿ ਸਾਰੀ ਦੀ ਸਾਰੀ ਪੀਪੀਐਸਸੀ ਪੈਸੇ ਖਾਂਦੀ ਹੈ? ਨੋ। ਤਾਂ ਤੁਸੀਂ ਨਾ ਇੱਕ ਵਿਸਲ ਬਲੋਇੰਗ ਦਾ ਫਿਰ ਕਨਸੈਪਟ ਨਹੀਂ ਸੁਣਿਆ। ਪੀਪੀਐਸਸੀ ਦੇ ਮੈਂਬਰਸ ਦੀ ਪ੍ਰੋਫਾਈਲ ਦੇਖਿਓ, ਪੀਪੀਐਸਸੀ ਦੇ ਐਗਜ਼ਾਮੀਨੇਸ਼ਨ ਸੈਕਟਰੀਜ਼, ਉਹਨਾਂ ਦੇ ਬਾਕੀ ਸੈਕਟਰੀਜ਼ ਦੀ ਪ੍ਰੋਫਾਈਲ ਦੇਖਿਓ, ਸਭ ਤੋਂ ਬੇਦਾਗੀ ਬੰਦੇ ਉੱਥੇ ਬੈਠੇ ਨੇ, ਜਿਹੜੇ ਰਿਸ਼ਵਤਾਂ ਦਾ ਦਾਗ ਤੇ ਦੂਰ, ਅਗਲੇ ਕਹਿੰਦੇ ਕਿ ਸਾਨੂੰ ਤੇ ਇਹ ਜੌਬ ਹੀ ਨਹੀਂ ਚਾਹੀਦੀ ਕਿਉਂਕਿ ਇਹ ਚ ਰਿਸ਼ਵਤ ਸ਼ਾਇਦ ਲੈਣੀ ਪੈ ਜਾਏ। ਇਹੋ ਜਿਹੇ ਬੰਦੇ ਬੈਠੇ ਨੇ। ਤੁਸੀਂ ਸੋਚੋ ਨਾ ਕਿ ਕਮਿਸ਼ਨ ਬਣ ਰਹੀ ਹੈ, ਉਹਦਾ ਸਟਾਫ ਹੈ, ਸਾਰਾ ਸਟਾਫ ਥੋੜੀ ਹੋ ਸਕਦਾ ਕਰਪਟ ਹੋਵੇ, ਇਦਾਂ ਨਹੀਂ ਹੋ ਸਕਦਾ। ਇਹ ਹੋ ਗਈ ਇੰਟਰਨਲ ਕਿ ਪੂਰਾ ਜਿਹੜਾ ਅੰਦਰ ਦਾ ਸਟਾਫ ਹੈ, ਅੰਦਰ ਦਾ ਮੈਂਬਰ ਹੈ, ਕਿਸੇ ਨੂੰ ਤੇ ਪਤਾ ਲੱਗੇਗਾ ਯਾਰ, ਕੋਈ ਤੇ ਬੋਲੇਗਾ ਨਾ। ਇਦਾਂ ਕਿੱਦਾਂ ਹੋ ਸਕਦਾ ਕਿ ਸਾਰੇ ਰਲੇ ਹੋਣ? ਕਦੀ ਨਹੀਂ ਹੋ ਸਕਦਾ ਇਦਾਂ। ਉਸ ਤੋਂ ਬਾਅਦ ਆ ਜਾਓ, ਵਿਜੀਲੈਂਸ ਡਿਪਾਰਟਮੈਂਟ ਕੀ ਕਰ ਰਿਹਾ ਫਿਰ ਬਈ? ਅੰਦਰ ਦੀ ਗੱਲ ਹੈ, ਦੱਸਿਆ ਜਾਂਦਾ ਹੈ ਵਿਜੀਲੈਂਸ ਡਿਪਾਰਟਮੈਂਟ ਸਾਰੇ ਨਾ ਫੋਨ ਜਿਹੜਾ ਪੀਪੀਐਸਸੀ ਮੈਂਬਰਸ ਦੇ ਸਟਾਫ ਦੇ ਟੈਪ ਕਰਕੇ ਰੱਖਦਾ ਹੈ ਕਿ ਬਈ ਪਤਾ ਲੱਗ ਜਾਏ ਨਾ ਕਿਸੇ ਨਾਲ ਗੱਲਬਾਤ ਹੋ ਰਹੀ ਹੈ, ਚੱਕ ਲੈਂਦੇ ਆ। ਹਾਈ ਕੋਰਟ ਵੀ ਹੈ ਆਪਣੇ ਕੋਲ, ਤੁਹਾਨੂੰ ਲੱਗ ਰਿਹਾ ਕਿ ਉਹ ਬੰਦਾ ਸਿਫਾਰਿਸ਼ ਨਾਲ ਆਇਆ, ਤੁਸੀਂ ਉੱਥੇ ਰਿਟ ਪਾ ਸਕਦੇ ਹੋ, ਕੁਝ ਵੀ ਕਰ ਸਕਦੇ ਹੋ, ਕਿੱਥੇ ਚੀਟਿੰਗ ਕਰ ਲਓਗੇ? ਉਸ ਤੋਂ ਬਾਅਦ ਤੁਸੀਂ ਕਹੋਗੇ ਸਰ ਇੰਟਰਵਿਊ 'ਚ ਆਪਣਾ ਬੰਦਾ ਜਾਣਕਾਰ ਹੈ। ਕਿੰਨੇ ਬੰਦੇ ਜਾਣਕਾਰ ਹੈ? ਇੱਕ ਮੈਂਬਰ ਜਾਣਕਾਰ ਹੋਏਗਾ, ਇੱਥੇ ਫੁੱਲ ਪੰਜ ਦੇ ਪੰਜ ਮੈਂਬਰਸ ਬੈਠਣਗੇ, ਕਿੱਦਾਂ ਚੀਟਿੰਗ ਕਰ ਲਓਗੇ? ਇੱਕ ਬੰਦਾ ਤੇ ਇਮਾਨਦਾਰ ਨਿਕਲੂਗਾ ਨਾ ਯਾਰ। ਮੈਂ ਇਸ ਐਜ਼ੰਪਸ਼ਨ ਤੇ ਚੱਲ ਰਿਹਾ ਕਿ ਇੱਕ ਨਾ ਇੱਕ ਬੰਦਾ ਤੇ ਇਮਾਨਦਾਰ ਹੋਏਗਾ, ਸਾਰੀ ਹੀ ਥੋੜੀ ਦਾਲ ਕਾਲੀ ਹੈ। ਦੱਸੋ ਫਿਰ ਆਰਟੀਆਈ ਐਕਟ ਦੋ ਹਜ਼ਾਰ ਪੰਜ ਹੈ ਆਪਣੇ ਕੋਲ। ਮੈਨੂੰ ਦੱਸੋ, ਮੈਂ ਤੁਹਾਡੀ ਆਰਟੀਆਈ ਪਾਉਂਗਾ ਜੇ ਤੁਹਾਨੂੰ ਲੱਗਦਾ ਨਾ ਕਿਸੇ ਨੇ ਬਈ ਕੀਤੀ ਹੈ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਚੀਟਿੰਗ ਕੀਤੀ ਹੈ, ਕੋਈ ਪੈਸੇ ਦੇ ਕੇ ਲੱਗਿਆ, ਮੈਨੂੰ ਦੱਸੋ ਯਾਰ, ਮੈਂ ਉਹਦੀ ਆਰਟੀਆਈ ਪਾਉਂਗਾ, ਮੈਂ ਇਨਸਾਫ ਦਵਾਨਾ ਤੁਹਾਨੂੰ, ਵਕੀਲ ਵੀ ਆ ਮੈਂ। ਨਹੀਂ ਹੁੰਦਾ ਯਾਰ। ਫਿਰ ਜਦੋਂ ਉਹਨਾਂ ਨੂੰ ਪਤਾ ਲੱਗਦਾ ਹੈ ਕਿ ਬਈ ਨਾਇਬ ਤਹਿਸੀਲਦਾਰ ਦਾ ਜਿਸ ਤਰ੍ਹਾਂ ਐਗਜ਼ਾਮ ਹੈ, ਉੱਥੇ ਬਲੂਟੁੱਥ ਯੂਜ਼ ਕੀਤੇ ਗਏ, ਇਦਾਂ ਦਾ ਕੁਝ ਹੋਇਆ, ਨਾਲ ਦੀ ਨਾਲ ਐਗਜ਼ਾਮ ਕੈਨਸਲ ਹੋ ਗਿਆ ਤੇ ਨਵਾਂ ਐਗਜ਼ਾਮ ਕਰਾਇਆ ਗਿਆ। ਹੋਰ ਕੀ ਹੋ ਜੇ? What else could they do? ਸੋਚੋ ਤੁਸੀਂ ਆਪ ਹੀ। ਲਾਸਟ ਵਿੱਚ ਤੁਸੀਂ ਕਹੋਗੇ ਸਰ ਇਹ ਗੱਲਾਂ ਛੱਡੋ, ਡਿਜੀਟਲ ਹੋ ਗਿਆ ਜ਼ਮਾਨਾ, ਟੈਕਨੀਕਲ ਹੋ ਗਿਆ ਜ਼ਮਾਨਾ, ਹੁਣ ਆਪਾਂ ਸਿੱਧਾ ਪੀਪੀਐਸਸੀ ਦੀ ਵੈਬਸਾਈਟ ਹੈਕ ਕਰ ਲਾਂਗੇ, ਪੀਪੀਐਸਸੀ ਦੇ ਸਿਸਟਮ ਨੂੰ ਹੈਕ ਕਰ ਲਾਂਗੇ ਤੇ ਉੱਥੇ ਜਾ ਕੇ ਆਪਾਂ ਕੀ ਕਰਾਂਗੇ? ਚੱਕੋ ਜੀ, ਆਪਣਾ ਨਾਮ ਹੀ ਐਡ ਕਰਤਾ ਲਿਸਟ ਦੇ ਵਿੱਚ। ਕੀ ਤੁਸੀਂ ਕਰ ਸਕਦੇ ਹੋ? ਪੀਪੀਐਸਸੀ ਦੀ ਨਾ ਵੈਬਸਾਈਟ ਖੋਲ ਕੇ ਦੇਖਿਓ ਕਦੀ, ਉਹਦੇ ਵਿੱਚ ਨਾ ਬੈਕਵਰਡ ਬਟਨ ਨੂੰ ਦਬਾ ਕੇ ਦੇਖੋ, ਜਿਹੜਾ ਬੈਕ ਜਾਂਦਾ ਨਾ ਨਾਰਮਲੀ ਗੂਗਲ 'ਚ ਹੁੰਦਾ, ਤੁਹਾਡੀ ਵੈਬਸਾਈਟ ਕ੍ਰੈਸ਼ ਹੋ ਜਾਏਗੀ। ਵੈਬਸਾਈਟ ਵਿੱਚ ਇਦਾਂ ਨਾ ਊਪਸ ਲਿਖਿਆ ਆ ਜਾਂਦਾ ਹੈ, ਕਿਉਂ?
ਇੱਕ ਸੇਫਟੀ ਫੀਚਰ ਹੈ ਜਿਨ੍ਹਾਂ ਨੇ, ਕਿਉਂਕਿ ਮੈਂ ਜਦੋਂ ਰਿਸਰਚ ਕਰ ਰਿਹਾ ਸੀ, ਮੈਂ ਆਪਣੇ ਇੱਕ ਜਿਹੜਾ ਵੈਬ ਡਿਵੈਲਪਰ ਮੇਰਾ ਦੋਸਤ ਹੈ ਕਾਫੀ ਅੱਛਾ, ਉਹਨੂੰ ਪੁੱਛਿਆ ਤੇ ਉਹਨੇ ਕਿਹਾ ਕਿ ਬਾਈ ਜੀ, ਇਹ ਜਿਹੜਾ ਹੈ ਵੈਬਸਾਈਟ ਦਾ ਜਿਹੜਾ ਆਪਸ਼ਨ ਹੈ ਨਾ ਕਿ ਬੈਕ ਆਪਸ਼ਨ ਇਹਨੇ ਬੰਦ ਕੀਤਾ ਹੋਇਆ ਹੈ, ਦਿਸ ਆਪਸ਼ਨ ਸਭ ਤੋਂ ਜ਼ਿਆਦਾ ਚਾਂਸ ਘਟਾ ਦਿੰਦਾ ਹੈ that website ਤੋਂ ਕੰਪਰੋਮਾਈਜ਼ ਕੀਤਾ ਜਾ ਸਕਦਾ ਹੈ। ਵੈਬਸਾਈਟ ਕੈਨੋਟ ਬੀ ਕੰਪਰੋਮਾਈਜ਼ਡ ਕਿਉਂਕਿ ਉਹ ਇੰਨੀ ਸੇਫ ਵੈਬਸਾਈਟ ਹੈ। That website is very safe, ਬਹੁਤ ਸੇਫ ਹੈ ਉਹ ਵੈਬਸਾਈਟ। ਅੱਗੇ ਦੇਖੀਏ ਹੋਰ। ਮੰਨ ਲਿਆ ਤੁਸੀਂ ਫਿਰ ਵੀ ਹੈਕ ਕਰ ਲਈ, ਨਾਮ ਪਾਤਾ, ਜਿਹੜਾ ਬੱਚਾ ਆਏਗਾ ਉਹਦੇ ਓਰੀਜਨਲ ਡਾਕੂਮੈਂਟਸ ਦੇਖੇ ਜਾਣਗੇ। ਕਿੱਦਾਂ ਆਇਆ ਤੂੰ ਇੱਥੇ? ਤੇਰੇ ਤੂੰ ਤੇਰਾ ਪਹਿਲਾਂ ਦਾ ਡਾਕੂਮੈਂਟ ਦਿਖਾ, ਮੇਨਸ ਕਲੀਅਰ ਹੋਇਆ, ਲੈ ਆਈਡੀ ਕਾਰਡ ਦਿਖਾ। ਫਿਰ ਉਹਦੀ ਮੇਨਸ ਦੀ ਸ਼ੀਟ ਕਿੱਥੇ ਹੈ, ਉਹਦੇ ਪ੍ਰੀ ਦੀ ਸ਼ੀਟ ਕਿੱਥੇ ਹੈ, ਉਹਦਾ ਫੋਰ ਐਗਜ਼ਾਮਪਲ ਤੁਸੀਂ ਕਹੋਗੇ ਕਿ ਉਹਨੇ ਰਿਜ਼ਰਵੇਸ਼ਨ ਗਲਤ ਲੈ ਲਈ, ਲਓ ਉਹਦੀ ਰਿਜ਼ਰਵੇਸ਼ਨ ਸਰਟੀਫਿਕੇਟ ਤੇਰਾ ਕਿੱਥੇ ਹੈ, ਓਰੀਜਨਲ ਡਾਕੂਮੈਂਟਸ ਦੇਖੇ ਜਾਣਗੇ। ਐਂਡ ਲਾਸਟਲੀ ਤੁਸੀਂ ਕਹੋਗੇ ਸਰ ਮੈਂ ਤੇ ਆਨਸਰ ਦੀ ਕੀ ਬਦਲਤੀ, ਜਾ ਕੇ ਹੈਕ ਕਰ ਲਿਆ, ਕੁਝ ਕਰ ਲਿਆ। ਯਾਰ ਤੁਸੀਂ ਆਨਸਰਸ ਵਾਸਤੇ ਵੀ ਤਾਂ ਆਬਜੈਕਸ਼ਨਸ ਪਾ ਸਕਦੇ ਹੋ। ਤੁਸੀਂ ਇਹ ਦੇਖੋ, ਆਬਜੈਕਸ਼ਨਸ ਫॉर ਆਨਸਰਸ ਯੂਪੀਐਸਸੀ ਵਰਗੀ ਆਰਗੇਨਾਈਜੇਸ਼ਨ ਵੀ ਨਹੀਂ ਐਂਟਰਟੇਨ ਕਰਦੀ। ਸੋਚੋ, ਇੰਨੀ ਵੱਡੀ ਆਰਗੇਨਾਈਜੇਸ਼ਨ ਉਹ ਵੀ ਐਂਟਰਟੇਨ ਨਹੀਂ ਕਰਦੀ, ਪਰ P C S, P P S C is entertaining this. Now after listening to me, ਇੱਥੇ ਤੱਕ ਤੁਸੀਂ ਸੁਣ ਲਿਆ ਮੈਨੂੰ, ਮੈਨੂੰ ਦੱਸੋ ਕਿ ਹੱਲੇ ਵੀ ਤੁਹਾਨੂੰ ਲੱਗ ਰਿਹਾ that cheating is possible? ਮੈਨੂੰ ਤਾਂ ਨਹੀਂ ਲੱਗਦਾ। ਇੰਨੇ ਸੇਫਗਾਰਡਸ ਹੈ, ਇੰਨਾ ਕੁਝ ਹੈ, ਪੀਪੀਐਸਸੀ ਕਨਸਟੀਟਿਊਸ਼ਨਲ ਬਾਡੀ ਹੈ। ਜੇ ਹੱਲੇ ਵੀ ਤੁਹਾਨੂੰ ਲੱਗਦਾ ਹੈ ਨਾ ਕਿ ਪੀਪੀਐਸਸੀ ਵਿੱਚ ਚੀਟਿੰਗ ਹੋ ਸਕਦੀ ਹੈ, ਜੇ ਹੱਲੇ ਵੀ ਤੁਹਾਨੂੰ ਲੱਗਦਾ ਹੈ ਕਿ punjab pcs ਦੇ ਪੇਪਰ ਵਿੱਚ ਚੀਟਿੰਗ ਹੋ ਸਕਦੀ ਹੈ ਨਾ, ਤੁਹਾਡੇ ਤੋਂ ਨਿਰਾਸ਼ ਬੰਦਾ ਕੋਈ ਨਹੀਂ ਹੈ। ਤੁਸੀਂ ਜੇ ਹੱਲੇ ਵੀ ਸੋਚ ਰਹੇ ਹੋ ਨਾ ਕਿ ਪੀਸੀਐਸ ਸਿਰਫ ਮੈਂ ਮਿਹਨਤ ਕਰੀ ਜਾਊਂਗਾ ਜਾਂ ਮਿਹਨਤ ਕਰੀ ਜਾਊਂਗੀ, ਮੈਨੂੰ ਕੋਈ ਫਲ ਨਹੀਂ ਮਿਲਣਾ, ਤੁਹਾਡੀ ਨਾ ਫਿਰ ਉਹ ਕਹਾਣੀ ਨਾ ਉਹ ਵਾਲੀ ਹੈ ਜਿਹੜੀ ਲੋਮੜੀ ਨਹੀਂ ਹੁੰਦੀ ਸੀ, ਜਿਹੜੀ ਜਿਸ ਤੋਂ ਨਾ ਅੰਗੂਰ ਨਹੀਂ ਫੜੇ ਜਾਂਦੇ, ਫਿਰ ਉਹ ਕਹਿੰਦੀ ਸੀ ਅੰਗੂਰ ਤੋਂ ਖੱਟੇ ਆ। ਤੁਸੀਂ ਉਹ ਹੋ। ਫਿਰ ਕਦੀ ਵੀ ਇਦਾਂ ਨਾ ਸੋਚੋ ਕਿ ਤੁਸੀਂ ਮਿਹਨਤ ਕਰੀ ਜਾਓਗੇ ਤੁਹਾਨੂੰ ਫਲ ਨਹੀਂ ਮਿਲਣਾ, ਮਿਲੇਗਾ। ਮੈਂ ਦੋ ਹਜ਼ਾਰ ਅਠਾਰਾਂ ਦੋ ਹਜ਼ਾਰ ਇੱਕੀ ਦੇ ਇਹੋ ਜਿਹੇ ਟੌਪਰਸ ਨੂੰ ਜਾਣਦਾ ਜਿਨ੍ਹਾਂ ਦੀ ਹੈਸੀਅਤ ਸੀਗੀ ਹੀ ਨਹੀਂ ਪੈਸੇ ਦੇਣ ਦੀ, ਫਿਰ ਵੀ ਉਹ ਅੱਜ ਟੌਪਰ ਬਣੇ ਆ। ਮੈਂ ਆਪਣੀ ਗੱਲ ਕਰ ਰਿਹਾ, ਮੈਂ ਇੰਟਰਵਿਊ ਤੱਕ ਗਿਆ, ਮੈਂ ਇੱਕ ਪੈਸਾ ਨਹੀਂ ਦਿੱਤਾ। ਤੇ ਜੇ ਤੁਹਾਨੂੰ ਲੱਗ ਰਿਹਾ ਹੈ ਕੋਈ ਵੀ ਬੰਦਾ ਪੈਸੇ ਦੇ ਕੇ ਲੱਗਿਆ, ਮੇਰੇ ਕੋਲ ਆਓ, ਮੈਂ ਤੁਹਾਨੂੰ ਗਰੰਟੀ ਦਿੰਦਾ ਤੁਹਾਡਾ ਇਨਸਾਫ ਮੈਂ ਕਰਵਾਉਂਗਾ ਜੀ, ਇੰਨਾ ਕੁ ਵਕੀਲ ਮੈਂ ਹੈਗਾ, ਤੁਸੀਂ ਆਓ ਤਾਂ ਸਹੀ। ਬਟ the thing is, ਸਿਰਫ ਹਵਾ ਵਿੱਚ ਗੱਲਾਂ ਨੇ, ਕਿਸੇ ਕੋਲ ਕੋਈ ਪ੍ਰੂਫ ਨਹੀਂ ਹੈ, ਕਿਸੇ ਕੋਲ ਕੁਝ ਨਹੀਂ ਹੈ। ਜੇ ਪ੍ਰੂਫ ਹੈ ਤੇ ਜਾਓ ਹਾਈ ਕੋਰਟ ਵਿੱਚ।
ਪਰ ਇਹ ਅਫਵਾਹਾਂ ਫੈਲਾਣੀ ਬੰਦ ਕਰ ਦਿਓ ਕਿ P C S ਪੈਸੇ ਦੇ ਕੇ ਲੱਗਦੇ ਆ। ਨਾ, ਜਿਹੜੇ ਮਿਹਨਤ ਕਰ ਰਹੇ ਆ ਬੱਚੇ ਉਹ ਪਾਗਲ ਹੈ। ਤੁਸੀਂ ਵੀ ਮਿਹਨਤ ਕਰੋ, ਸਿਰਫ ਔਰ ਸਿਰਫ ਮਿਹਨਤ ਕਰੋ। ਅਰੇ ਬਈ, ਉਹ ਨੀਲੀ ਛਤਰੀ ਵਾਲੇ ਤੇ ਛੱਡ ਦੋ, ਦਸ਼ਮੇਸ਼ ਪਿਤਾ ਤੇ ਛੱਡ ਦੋ, ਰੱਬ ਤੇ ਛੱਡ ਦੋ, ਪਰ ਮਿਹਨਤ ਤੇ ਆਪਣੀ ਕਰੋ ਨਾ। ਪਰ ਗੱਲ ਇਹ ਹੈ, ਤੁਹਾਨੂੰ ਹੁਣ ਦੱਸੇਗਾ ਕੌਣ ਕਿ ਕਿੱਦਾਂ ਮਿਹਨਤ ਕਰਨੀ ਹੈ? ਤੁਹਾਨੂੰ ਕਿੱਦਾਂ ਪਤਾ ਲੱਗੇਗਾ ਕਿਸ ਦਿਸ਼ਾ ਵਿੱਚ ਮਿਹਨਤ ਕਰਨੀ ਹੈ? ਸਭ ਤੋਂ ਪਹਿਲਾਂ ਆਪਣਾ ਭਰਮ ਉਤਾਰੋ, ਪੈਸੇ ਪੂਸੇ ਕੋਈ ਨਹੀਂ ਚੱਲਦੇ, ਮਿਹਨਤ ਕਿਸ ਤਰ੍ਹਾਂ ਕਰਨੀ ਹੈ ਆਪਾਂ ਦੱਸਾਂਗੇ। ਆਪਣਾ ਨਾ ਫਾਊਂਡੇਸ਼ਨ ਬੈਚ ਆਂਦਾ ਇੱਕ, ਤਿੰਨ ਰੈਂਕ ਹੋਲਡਰਸ ਉੱਥੇ ਪੜ੍ਹਾ ਰਹੇ ਨੇ, ਇੱਕ ਮੈਂ, ਇੱਕ ਆਕਾਸ਼ ਸਰ, ਹਿਮਾਚਲ ਹਰਿਆਣਾ ਚ ਰੈਂਕ ਲੈ ਕੇ ਆਏ, ਇੱਕ ਅਖਿਲ ਸਰ ਜਿਹੜੇ ਕਰੰਟਲੀ ਡੀਐਸਪੀ ਵੀ ਸੀ, ਉਹ ਵੀ ਤੁਹਾਨੂੰ ਉੱਥੇ ਪੜ੍ਹਾ ਰਹੇ ਨੇ। ਕੁਆਲਿਟੀ ਦੀ ਗਾਰੰਟੀ ਫੁੱਲੀ ਮੇਰੀ ਹੈ। ਤੁਸੀਂ ਇੱਕ ਵਾਰ ਆਓ, ਡੈਮੋ ਕਲਾਸ ਹੀ ਲਗਾ ਕੇ ਦੇਖ ਲਓ, ਡੈਮੋ ਕਲਾਸ ਲਗਾ ਕੇ ਦੇਖੋ, ਯੂਪੀਐਸਸੀ ਦੇ ਪ੍ਰੀਵੀਅਸ ਈਅਰ ਕੁਐਸਚਨ ਨਾਲ ਚੈੱਕ ਕਰ ਲਿਓ। ਜੇ ਉਹਦੇ ਵਿੱਚੋਂ ਨਹੀਂ ਕੁਐਸਚਨ ਨਿਕਲੇ, ਸਾਰੀ ਫੀਸ ਵਾਪਸ। ਆ ਕੇ ਕਮੈਂਟ ਕਰ ਦਿਓ ਥੱਲੇ ਕਿ ਸਰ, ਗੱਲਬਾਤ ਹੈ ਨਹੀਂ ਤੁਹਾਡੇ ਕੋਰਸ 'ਚ। ਅਸੀਂ ਵੀਹ ਹਜ਼ਾਰ ਦਾ ਇਨੀਸ਼ੀਅਲੀ ਕੋਰਸ ਰੱਖਿਆ ਸੀ, ਜਿਹੜਾ ਫਾਊਂਡੇਸ਼ਨ ਵਾਲਾ ਹੈ ਨਾ, ਜਿਹਦੇ ਵਿੱਚ ਆਪਾਂ ਪ੍ਰੀ ਪਲੱਸ ਮੇਨਸ ਦੀ ਤਿਆਰੀ ਕਰਾਉਂਦੇ ਆ, ਵੀਹ ਹਜ਼ਾਰ ਦਾ ਇਨੀਸ਼ੀਅਲੀ ਰੱਖਿਆ ਸੀ। ਇੱਥੇ ਗੱਲ ਨਾ ਪੈਸੇ ਦੀ ਨਹੀਂ ਹੁੰਦੀ, ਗੱਲ ਕੁਆਲਿਟੀ ਦੀ ਹੈ। ਯਾਰ, ਪੈਸਾ ਕੀ ਹੈ? ਪੈਸਾ ਜਿਹੜਾ ਹੈ ਨਾ, ਉੱਪਰ ਨੀਚੇ ਆਂਦਾ ਜਾਂਦਾ ਰਹਿੰਦਾ ਹੈ, ਘਟਦਾ ਵੱਧਦਾ ਰਹਿੰਦਾ ਹੈ। ਕੋਰਸ ਦੀ ਕੀਮਤ ਘਟਦੀ ਵੱਧਦੀ ਰਹੇਗੀ, ਪਰ ਕੁਆਲਿਟੀ ਨਹੀਂ ਘਟੇਗੀ। ਕੁਆਲਿਟੀ ਸੇਮ ਹੈ। ਬਸ ਆਪਾਂ ਕੀਤਾ ਕੀ ਹੈ, ਤੁਹਾਡੇ ਲਈ ਜਿਹੜਾ ਪ੍ਰਾਈਸ ਸੀ ਵੀਹ ਹਜ਼ਾਰ ਜਿਹੜਾ ਸੀ, ਉਹ ਘਟਾ ਕੇ ਹੁਣ ਆਪਾਂ ਪੰਦਰਾਂ ਨੌਂ ਨੌਂ ਨੌਂ, ਯਾਨੀ ਕਿ ਸੋਲਾਂ ਹਜ਼ਾਰ ਦਾ ਪ੍ਰਾਈਸ ਕਰ ਦਿੱਤਾ। ਕੁਆਲਿਟੀ ਉਹੀ। ਇਹ ਗੱਲ ਕਦੇ ਨਾ ਭੁੱਲਿਓ, ਕਦੀ ਇਹ ਨਾ ਸੋਚਿਓ ਕਿ ਯਾਰ ਇੰਨਾ ਸਸਤਾ ਦੇ ਜਾ ਰਿਹਾ। ਇੱਕ ਵਾਰ ਮੇਰੇ ਕਹਿਣ ਤੇ ਮੇਰੀ ਕਲਾਸ ਲਗਾ ਕੇ ਦੇਖ ਲਓ, ਆਕਾਸ਼ ਸਰ, ਅਖਿਲ ਸਰ, ਫਤਿਹ ਸਰ, ਕਿਹਦੀ ਵੀ ਕਲਾਸ ਲਗਾ ਕੇ ਦੇਖ ਲਓ। ਪੇਡ ਦੇ ਵਿੱਚ ਤਿੰਨ ਰੈਂਕ ਹੋਲਡਰਸ ਪੜ੍ਹਾ ਰਹੇ ਨੇ। ਤੇ ਮੈਂ ਤੁਹਾਨੂੰ ਕਹਿ ਰਿਹਾ, ਜੇ ਤੁਹਾਨੂੰ ਲੱਗ ਰਿਹਾ ਨਾ ਅਸੀਂ ਤੁਹਾਡੇ ਵਾਸਤੇ ਕੁਝ ਨਹੀਂ ਕਰ ਰਹੇ, ਤੁਹਾਨੂੰ ਆਨਸਰ ਰਾਈਟਿੰਗ ਕਰਾ ਰਹੇ ਹਾਂ, ਤੁਹਾਨੂੰ ਟੈਸਟ ਸੀਰੀਜ਼ ਇੱਥੇ ਮਿਲ ਰਹੀ ਹੈ, ਤੁਹਾਨੂੰ ਪ੍ਰੀ ਪਲੱਸ ਮੇਨਸ ਦਾ ਸਾਰਾ ਸਿਲੇਬਸ ਕਵਰ ਕਰਾਇਆ ਜਾ ਰਿਹਾ ਹੈ, ਮੇਰੀ, ਆਕਾਸ਼ ਸਰ, ਫਤਿਹ ਸਰ, ਸਾਰਿਆਂ ਦੀ, ਅਖਿਲ ਸਰ ਦੀ ਪਰਸਨਲ ਮੈਂਟਰਸ਼ਿਪ ਮਿਲ ਰਹੀ ਹੈ, ਅਸੀਂ ਵਨ ਔਨ ਵਨ ਬੱਚਿਆਂ ਨਾਲ ਗੱਲ ਕਰਦੇ ਹਾਂ। ਇਸੇ ਕਰਕੇ, ਕਿਉਂਕਿ ਸਾਨੂੰ ਵੀ ਬਿਲੀਵ ਕਿ only hard work pays, smart work ਅਸੀਂ ਆਪ ਬਣਾ ਦਾਂਗੇ। ਇਸ ਕਰਕੇ ਇਹ ਆਫਰ ਦੋ ਦਿਨ ਵਾਸਤੇ ਅਵੇਲੇਬਲ ਹੈ। ਜੇ ਤੁਸੀਂ ਹੱਲੇ ਵੀ ਕਨਵਿੰਸ ਨਹੀਂ ਹੋਏ ਨਾ ਕਿ ਯਾਰ ਸਿਰਫ ਸਿਫਾਰਸ਼ੀ ਨਹੀਂ ਲੱਗਦੇ, ਮਿਹਨਤ ਦੇ ਬਲ ਤੇ ਲੱਗਦੇ ਹੋ ਪੀਸੀਐਸ, ਤੇ ਤੁਸੀਂ ਕਦੀ ਕਨਵਿੰਸ ਨਹੀਂ ਹੋ ਸਕਦੇ। ਜਿਹੜੇ ਬੰਦਿਆਂ ਨੂੰ ਲੱਗ ਰਿਹਾ ਕਿ ਮੈਂ ਮਿਹਨਤ ਦੇ ਬਲ ਤੇ ਮੈਂ ਕਰ ਸਕਦਾ ਹਾਂ, ਮਿਹਨਤ ਦੇ ਬਲ ਤੇ ਮੈਂ ਪੀਸੀਐਸ ਕਰ ਸਕਦਾ ਹਾਂ ਨਾ, ਤੇ ਇਹ ਤੁਹਾਡੇ ਲਈ ਸੁਨਹਿਰੀ ਮੌਕਾ ਹੈ। ਇਸ ਫੋਨ ਨੰਬਰ ਤੇ ਕਾਲ ਕਰਕੇ ਤੁਸੀਂ ਬਈ ਐਡਮਿਸ਼ਨਸ ਲੈ ਸਕਦੇ ਹੋ। ਇੱਕ ਹੋਰ ਚੀਜ਼, ਇੱਕ ਗੂਗਲ ਫਾਰਮ ਵੀ ਤੁਹਾਡੇ ਲਈ ਥੱਲੇ ਮੈਂ ਅਟੈਚ ਕੀਤਾ ਹੋਇਆ।
ਜੇ ਤੁਹਾਨੂੰ ਲੱਗਦਾ ਹੈ ਕਿ ਚਲੋ ਸਰ, ਮੈਂ ਕੋਰਸ ਨਹੀਂ ਲੈ ਸਕਦਾ, ਮੈਂ ਕੋਰਸ ਨਹੀਂ ਲੈ ਸਕਦੀ, ਕੋਈ ਗੱਲ ਨਹੀਂ, ਇੱਕ ਵਾਰ ਗੂਗਲ ਫਾਰਮ ਤੇ ਸਾਡੇ ਨਾਲ ਇੰਟਰੈਕਟ ਕਰ ਲਓ। ਮੇਰੀ ਗਾਈਡੈਂਸ ਚਾਹੀਦੀ ਹੈ, ਪਰਸਨਲ ਮੈਂਟਰਸ਼ਿਪ ਚਾਹੀਦੀ ਹੈ, ਉੱਥੇ ਕਰੋ। ਮੈਂ ਤੁਹਾਨੂੰ ਕਾਲ ਕਰੂੰਗਾ, ਪਰਸਨਲੀ ਗਾਈਡ ਕਰੂੰਗਾ ਕਿ ਬਈ ਮਿਹਨਤ ਕਰਨੀ ਹੈ, ਕਿਹੜੇ ਰਾਹ 'ਚ ਕਰਨੀ ਹੈ। ਤੇ ਅਖੀਰ ਵਿੱਚ ਇਹੀ ਬੇਨਤੀ ਹੈ ਬਈ ਪਲੀਜ਼, ਪਲੀਜ਼, ਪਲੀਜ਼ ਕਿਸੇ ਤੇ ਵਿਸ਼ਵਾਸ ਨਾ ਕਰੋ। ਜਿਹੜਾ ਬੰਦਾ ਕਹਿੰਦਾ ਹੈ ਨਾ ਕਿ ਸਿਫਾਰਿਸ਼ ਹੀ ਲੱਗਦੇ ਆ, ਉਹਨੂੰ ਲੱਗ ਕੇ ਦਿਖਾਵਾਂਗੇ। ਇੱਕ ਵੀ ਪੈਸਾ ਖਰਚੇ, ਲੱਗ ਕੇ ਦਿਖਾਵਾਂਗੇ। ਸਿਫਾਰਿਸ਼ਾਂ ਨਹੀਂ ਦੇਣੀਆਂ ਉੱਥੇ ਆਪਾਂ, ਬਰਾਈਬਰੀ ਨਹੀਂ ਕਰਨੀ, ਕਰਪਸ਼ਨ ਨਹੀਂ ਕਰਨੀ। ਜੇ ਪੈਸਾ ਦੇਣਾ ਤੇ ਇੱਥੇ ਦੋ, ਆਪਣੀ ਮਿਹਨਤ ਤੇ, ਕਿ ਜਿਹੜਾ ਮੈਨੂੰ ਕੰਟੈਂਟ ਦੇ ਰਿਹਾ, ਮੈਂਟਰਸ਼ਿਪ ਦੇ ਰਿਹਾ, ਇੱਕ ਬੜੇ ਕਿਫਾਇਤੀ ਰੇਟ ਦੇ ਵਿੱਚ, ਪਰ ਕੁਆਲਿਟੀ ਨਾਲ ਕੰਪਰੋਮਾਈਜ਼ ਨਹੀਂ ਕਰ ਰਿਹਾ। ਠੀਕ ਹੈ ਜੀ? ਜੇ ਵਧੀਆ ਲੱਗਦਾ ਹੈ, ਕਮੈਂਟ ਕਰਕੇ ਜਰੂਰ ਦੱਸਿਓ। ਤੇ ਜਿਸ ਬੱਚੇ ਨੂੰ ਵੀ ਜਾਂ ਕਿਸੇ ਪੇਰੈਂਟ ਨੂੰ ਵੀ ਲੱਗਦਾ ਹੈ ਕਿ ਪੈਸੇ ਦੇ ਕੇ ਪੀਪੀਐਸਸੀ ਜਿਹੜੀ ਹੈ ਉਹ ਬੱਚੇ ਰੱਖ ਰਹੀ ਹੈ ਪੀਸੀਐਸ ਦੇ, ਉਹਦੇ ਨਾਲ ਸ਼ੇਅਰ ਜਰੂਰ ਕਰਿਓ। ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ।